ਤੋਂ ਸਮਾਣੇ ਤੋਂ ਡਾਕਟਰ ਨਹੀਂ ਆਉਂਦੇ ਤੁਹਾਡੇ ਬਿੱਲਾ ਆ,
ਹਿੰਦੀ ਚ ਬਣਾਈਏ ਬਾਈ, ਉਹ ਇਧਰ ਕੁੱਤੇ ਵਾਲਾ ਬਾਈ ਖੜਾ ਹੈ।
ਜਿਵੇਂ ਮਰਜ਼ੀ ਬਣਾ ਲਾ ਆਪਣਾ ਬੋਲ।
ਕੱਢ ਬਾਈ, ਕੱਢ ਦੋ ਤਿੰਨ ਤੂੰ ਚੱਕ ਲੈ ਬਾਈ। ਮਿੱਤਰੋ, ਅੱਜ ਆਪਾਂ ਖੜਿਆਂਗੇ dog show ਭੀਖੀ ਦੇ ਵਿੱਚ, ਅਨਾਜ ਮੰਡੀ ਦੇ ਵਿੱਚ ਹੋ ਰਿਹਾ।
ਕਾਫੀ ਲੋਕ
ਅੱਜ ਤੁਹਾਨੂੰ ਦਿਖਾਉਂਦੇ dog ਮਾਰਕੀਟ। ਵੱਖਰੀ ਵੱਖਰੀ ਬਰੀਡ ਦੇ ਅੱਜ dog ਇੱਥੇ ਆਏ ਹੋਏ ਨੇ, ਪੱਪੀ ਆਏ ਹੋਏ ਨੇ, ਬਾਈ ਬਰੀਡਰ ਆਏ ਹੋਏ ਨੇ ਜਿਹੜੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕੀ ਲੈ ਕੇ ਆਏ ਨੇ। ਕੀ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਦੱਸੋ ਜੀ?
ਕੰਮ ਕਾਰ ਕਿਵੇਂ ਚੱਲਦਾ?
ਬਹੁਤ ਵਧੀਆ, ਕਿਰਪਾ।
ਕਿਹੜੇ ਕੈਨਲ ਤੋਂ ਆਪਾਂ?
ਆਪਾਂ ਨਵੂ ਕੈਨਲ ਤੋਂ ਜੀ।
ਨਵੂ ਕੈਨਲ ਤੋਂ।
ਹਾਂਜੀ, ਲੋਕੇਸ਼ਨ ਜੀ ਭਵਾਨੀਗੜ੍ਹ ਸੰਗਰੂਰ ਜੀ।
ਲੋਕੇਸ਼ਨ ਕੀ ਹੈ ਆਪਣੀ? ਠੀਕ ਹੈ।
ਹਾਂਜੀ, ਆਪਾਂ ਅੱਜ ਲੈਬ ਦੇ ਬੱਚੇ ਲੈ ਕੇ ਆਏ।
ਕਿਹੜੀ ਬਰੀਡ ਲੈ ਕੇ ਆਏ ਆਪਾਂ ਅੱਜ? ਲੈਬ ਦੇ। ਸਾਰੇ ਬੱਚੇ ਲੈਬ ਦੇ ਨੇ?
ਹਾਂ, ਲੈਬ ਦੀ ਨੇ।
ਕਿੰਨੇ ਬੱਚੇ ਲਿਆਂਦੇ ਅੱਜ?
ਅੱਜ 6 ਬੱਚੇ ਲੈ ਕੇ ਆਏ ਆਪਾਂ।
ਮੇਲ ਫੀਮੇਲ ਕੀ ਨੇ?
ਆਪਣੇ ਕੋਲ ਜੀ 4 ਤਾਂ ਮਿਲਨੇ, 2 ਫੀਮੇਲ ਆ ਜੀ।
ਅੱਛਾ, ਕਿੰਨੇ ਏਜ ਕਿੰਨੀ ਹੋ ਗਈ ਇਹਨਾਂ ਦੀ?
ਹਾਂਜੀ, ਏਜ ਇਹਨਾਂ ਦੀ 35 ਦਿਨ ਦੀ।
35 ਦਿਨਾਂ ਦੀ। ਇਹਨਾਂ ਦੀ ਵੈਕਸੀਨੇਸ਼ਨ ਹੋ ਗਈ?
ਹਾਂਜੀ ਹਾਂਜੀ, ਵੈਕਸੀਨੇਸ਼ਨ ਹੋਈ ਨਹੀਂ, 45 ਦਿਨ ਤੇ ਕਰਾਂਗੇ।
ਅੱਛਾ, ਇਹ 45 ਦਿਨਾਂ ਦਾ ਕੀ ਪ੍ਰੋਸੈਸ ਹੁੰਦਾ?
ਹਾਂਜੀ ਹਾਂਜੀ, ਬਹੁਤ ਵੈਸੇ 45 ਕੁ ਦਿਨ ਤੇ ਲੱਗਦਾ ਜੀ ਜਾ ਕੇ। ਪਹਿਲਾਂ ਮਦਰ ਦੇ ਲੱਗਿਆ ਹੁੰਦਾ ਨਾ, 7 in 1 ਲਾਉਣਾ ਹੁੰਦਾ ਜਿਹੜਾ ਆਪਾਂ, ਉਹ ਮਦਰ ਦੇ ਲੱਗਿਆ ਹੁੰਦਾ, ਉਹ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਉਹਦਾ ਅਸਰ ਰਹਿੰਦਾ ਜੀ।
ਹਾਂ, ਮਦਰ ਦੇ ਕਦੋਂ ਲੱਗਦਾ?
ਮਦਰ ਦੇ 45 ਦਿਨ ਤੇ।
ਮੰਨ ਲਓ ਜਦੋਂ ਬੱਚਾ ਉਹ ਕਨਸੀਵ ਹੋ ਜਾਂਦੀ ਹੈ, ਕਲੀਅਰ ਹੋ ਜੇ ਵੀ ਇਹ ਪ੍ਰੈਗਨੈਂਟ ਹੈ, ਉਦੋਂ ਲੱਗ ਜਾਂਦਾ 7 in 1।
ਹਾਂ, ਕਨਸੀਵ ਹੋਣ ਕਲੀਅਰ ਹੋ ਜੇ। ਹਾਂਜੀ ਹਾਂਜੀ, ਹਾਂ, ਉਦੋਂ ਲੱਗ ਗਿਆ। ਹਾਂਜੀ, ਇਹਨਾਂ ਦੇ ਵੀ ਆਪਾਂ 7 in 1 ਲਾਉਣੇ 45 ਕੁ ਦਿਨ।
ਉਸ ਤੋਂ ਬਾਅਦ ਇਹਦੇ ਕਿੰਨੇ ਦਿਨ? 45 ਕੁ ਦਿਨਾਂ ਤੇ। ਹੋਰ ਕੀ ਟ੍ਰੀਟਮੈਂਟ ਦੇਣਾ ਹੁੰਦਾ?
ਹੋਰ ਫਿਲਹਾਲ ਮੰਨ ਕੇ ਚਲੋ ਵੈਕਸੀਨੇਸ਼ਨ ਪੂਰੀ ਕਰਨੀ ਪੈਂਦੀ ਹੈ, 3 ਲੱਗਦੀਆਂ ਨੇ ਤੇ ਰੇਬੀਜ਼ ਦੇ ਟੀਕੇ ਵੀ ਲੱਗਦੇ।
ਓਕੇ, ਕਿਹੜੀਆਂ ਕਿਹੜੀਆਂ ਲੱਗਦੀਆਂ ਨੇ?
ਆਪਾਂ 7 in 1 ਨਾਲ ਕਰਦੇ ਹਾਂ, ਬਾਕੀ 9 in 1 ਵੀ ਲਾਉਂਦੇ ਆ ਲੋਕੀ, ਆਪਾਂ 7 in 1 ਇੱਕ ਰਹਿ ਗਈ।
ਓਕੇ ਓਕੇ, 2 7 in 1, ਇੱਕ ਰਹਿ ਗਈ। ਠੀਕ ਹੈ। ਤੇ ਹੁਣ ਇਹਦੀ ਕੀ ਡਿਮਾਂਡ ਕਰਦੇ ਬੱਚੇ ਦੀ ਆਪਾਂ?
ਆਪਾਂ ਮੇਲ ਦੇ ਦਾਂਗੇ ਜੀ 10,000 ਰੁਪਏ ਦਾ, ਫੀਮੇਲ ਦੇ ਦਾਂਗੇ ਜੀ ਆਪਾਂ ਮੰਨ ਕੇ ਚਲੋ 6,000।
ਅੱਛਾ, ਡਿਸਕਾਊਂਟ ਹੈ ਤੇ ਕੋਈ?
ਤੁਹਾਡੇ ਚੈਨਲ ਥਰੂ ਆਊਗਾ, ਥੋੜ੍ਹਾ ਹੋਰ ਵੀ ਘੱਟ ਦੇ ਦਾਂਗੇ।
ਚਲੋ ਕਰ ਦਿਓ, ਠੀਕ ਹੈ ਨਾ।
ਹਾਂ, ਕਰ ਦਾਂਗੇ ਜ਼ਰੂਰ ਜ਼ਰੂਰ ਜੀ।
ਫੇਰ ਹੀ ਗੱਲ ਦਾ ਮਾਨ ਤਾਨ ਹੋਣਾ ਜ਼ਰੂਰੀ ਹੈ। ਮਾੜਾ ਕੁਆਲਿਟੀ ਚੈੱਕ ਕਰਾ ਇਹਨਾਂ ਦੀ।
ਹਾਂਜੀ ਹਾਂ, ਕਰ ਦਾਂਗੇ।
ਲੈ ਬਾਈ, ਕੁਆਲਿਟੀ ਚੈੱਕ ਕਰੋ ਮਿੱਤਰੋ, ਆਹ ਘੁਮਾ ਕੇ ਦਿਖਾ ਦੇ ਚੰਗੀ ਤਰ੍ਹਾਂ। ਟੇਲ ਵਗੈਰਾ ਚੈੱਕ ਕਰੋ ਤੁਸੀਂ, ਆਹ ਦੇਖੋ।
ਤੇ ਆਪਣੀ ਹੋਮ ਬਰੀਡਿੰਗ ਦੇ ਬੱਚੇ ਨੇ, ਨਹੀਂ ਮਦਰ ਆਪਣੇ ਕੋਲ ਹੀ ਆ ਕੋਈ ਨਹੀਂ ਹੈਗੇ, ਨਾਰਮਲ ਬਲੱਡ ਚ ਵੀ।
ਇਹਨਾਂ ਦੀ ਲਾਈਨ ਬਾਰੇ ਪਤਾ ਕਿਹੜੀ ਬਲੱਡ ਲਾਈਨ ਕਿਹੜੀ ਹੈ? ਅੱਛਾ, ਨਾਰਮਲ ਬਲੱਡ ਦੇ ਵਿੱਚ ਹੀ ਹੈ।
ਹਾਂਜੀ ਹਾਂਜੀ,
ਕੁਆਲਿਟੀ ਤੁਸੀਂ ਚੈੱਕ ਕਰ ਲਓ, ਕਿਸੇ ਨੂੰ ਵੀ ਵਧੀਆ ਲੱਗਦਾ ਨਾ, ਬਾਈ ਦਾ ਨੰਬਰ ਮੈਂ ਤੁਹਾਨੂੰ ਦਿੰਦਾ। ਮੋਬਾਈਲ ਨੰਬਰ ਬੋਲ ਬਾਈ।
92177 ਜੀ 00271, 9217700271।
ਰਿਪੀਟ। ਲੋਕੇਸ਼ਨ ਕੀ ਹੈ?
ਲੋਕੇਸ਼ਨ ਆਪਣੀ ਭਵਾਨੀਗੜ੍ਹ ਸੰਗਰੂਰ।
ਲਓ ਜੀ, ਕਰੋ ਕੁਆਲਿਟੀ ਚੈੱਕ ਤੇ ਮਾਰੋ ਕਾਲ। ਤੇ ਇਹਦੀ ਆਨਲਾਈਨ ਡਿਲੀਵਰੀ ਹੈਗੀ ਹੈ?
ਬਾਕੀ ਆਪਣੇ ਕੋਲ ਅਮੈਰੀਕਨ ਬੁਲੀ ਦੇ ਬੱਚੇ ਵੀ ਹੁੰਦੇ ਨੇ ਜੀ।
ਉਹ ਜਦੋਂ ਦਿਖਾਏਗਾ ਉਦੋਂ ਗੱਲ ਕਰਾਂਗੇ।
ਹਾਂਜੀ
ਹੁਣ ਤੇਰੇ ਕੋਲੇ ਜਿਹੜੇ ਹੈਗੇ ਨੇ ਉਹ ਦੇਖ ਰਹੇ ਨੇ ਸਾਰੇ, ਇੱਧਰ ਲਾਈਵ ਚੱਲ ਰਿਹਾ, ਦੋ ਕੰਮ ਹੋ ਰਹੇ ਨੇ ਅੱਜ।
ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਓਕੇ ਜੀ, ਓਕੇ।
ਠੀਕ ਹੈ ਜੀ। ਤੇ ਕਿਸੇ ਨੂੰ ਡਿਲੀਵਰੀ ਦੀ ਲੋੜ ਹੁੰਦੀ ਹੈ ਵੀ ਤੁਸੀਂ ਭੇਜ ਦਿੰਦੇ ਹੋ?
ਆਲ ਇੰਡੀਆ, ਆਲ ਇੰਡੀਆ ਸਿਰਫ ਇਹਦਾ ਉਹ ਲੋਕੇਸ਼ਨ ਦੇ ਹਿਸਾਬ ਨਾਲ ਹੋਊਗਾ ਜੀ।
ਚਾਰਜ ਕੀ ਹੈ ਉਹਦਾ? ਅੱਛਾ,
ਤੇ ਡਿਲੀਵਰੀ ਆਪਾਂ ਇੱਦਾਂ ਦਿੰਦੇ ਹਾਂ, ਆਪਾਂ ਨੂੰ ਸਿਰਫ ਆਪਣਾ ਡਿਲੀਵਰੀ ਚਾਰਜ ਪਹਿਲਾਂ ਦੇਣਾ ਪਊਗਾ, ਬਾਕੀ ਆਪਾਂ ਪੇਮੈਂਟ ਬਾਅਦ 'ਚ ਹੀ।
ਓਕੇ, ਮੌਕੇ ਤੇ ਬੱਚੇ ਦੀ ਪਹੁੰਚ ਤੇ।
ਹਾਂਜੀ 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 ਹਾਂਜੀ, ਬਾਕੀ ਪੇਮੈਂਟ
ਲਓ ਵੀ ਕਰ ਲਓ ਬਾਈ ਦਾ ਨੰਬਰ ਨੋਟ ਤੇ ਮਾਰੋ ਕਾਲ। ਠੀਕ ਆ ਬਾਈ, ਚੱਲਦੇ ਆਂ ਓਕੇ।
ਠੀਕ ਆ ਬਾਈ, thank you ਜੀ।
ਹੋਰ ਦਿਖਾਉਂਦੇ ਆ। ਇੱਕ ਆ ਬਾਈ ਵੱਡਾ ਸਾਰਾ dog ਲਈ ਖੜੇ ਆਪਣਾ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਬਾਈ? ਕਿੱਥੋਂ ਆਏ ਵੀਰੇ?
ਆਪਣੇ ਵੀਰੇ ਲੈਬ ਦੇ
ਕਾਤਰੋਂ।
ਬਸ ਉਹ dog ਆਪਣਾ
ਇਹ ਕਿਹੜੀ ਲਾਈਨ ਦਾ ਬੱਚਾ ਇਹ?
ਇਹ ਬੋਰਡ ਦੇ ਚੈਂਪੀਅਨ ਬਲੱਡ ਲਾਈਨ ਦਾ ਬੱਚਾ ਜੀ।
ਨਾਗਰੀ ਸੀਗਾ ਸਾਡਾ, ਕਿੱਤੇ ਚੋਂ ਬਾਹਰ ਨਿਕਲ ਕੇ ਘਰ ਸੀਗਾ, ਮੱਝਾਂ ਮੁੱਝਾਂ ਰੱਖੀਆਂ
ਅੱਛਾ, ਅੱਜ ਕਿਵੇਂ ਲੈ ਕੇ ਆਏ ਉਹਨੂੰ ਸ਼ੋਅ ਦੇ ਵਿੱਚ?
ਇਹਨੂੰ ਸੇਲ ਲਈ ਲੈ ਕੇ ਆਏ।
ਹੁੰਦੀਆਂ ਤੇ ਮੈਂ ਸੰਦੇ ਦਾ ਭਰਾ ਸੀ, ਸੰਦੇ ਦਾ ਜਾਣਦੇ ਤੁਸੀਂ?
ਸੇਲ ਕਾਹਤੋਂ ਕਰ ਰਹੇ ਹੋਗੇ?
ਆਪਣੇ ਕੋਲ ਵੀਰੇ ਪੰਜ ਸਟੱਡ ਨੇ
ਹਾਂ, ਸਮਾਣੇ ਤੋਂ ਨਹੀਂ ਬਿੱਲਾ ਜਿਹਾ ਮੁੰਡਾ,
ਅੱਛਾ
ਬਿੱਲਾ ਜਿਹਾ,
ਬਿੱਲਾ, ਉਹਦੇ ਨਾਲ ਹੋ ਗਈ
ਅੱਛਾ,
ਤੇ ਚਾਰ ਹੈਗੇ ਜੀ।
ਇਹ ਨਹੀਂ ਫਿਰ
ਕਿਹੜੀ ਬਰੀਡ ਹੈ ਇਹ?
ਗੱਦੀ ਨੇ ਕੱਢੋ, ਐਡ ਪਵਾ ਦੋ ਦੇ ਇਹਨੂੰ ਲੈ ਕੇ ਐਡ ਪਵਾ ਦੋ।
ਗੋਲਡਨ ਰਿਟਰੀਵਰ। ਦਿਖਾ ਭਾਈ,
ਮੈਨੂੰ ਲਾਈਨ ਲੂਣ ਬਾਰੇ ਪਤਾ ਨਹੀਂ, ਮੈਨੂੰ ਦੱਸਦੀ ਆ, ਮੈਂ ਬੋਲ ਦਿੰਦਾ। ਸੌਂਦੇ ਵਾਲਾ ਕਿਹੜਾ ਹੈ?
ਆ ਦੇਖੋ, ਬੜਾ
ਗੱਦੀ ਦੇ ਬੱਚੇ ਨੇ ਆ, ਗੱਦੀ ਬੱਚੇ।
ਵੇਟ ਕਿੰਨਾ ਹੋ ਗਿਆ ਉਹਨਾਂ ਦਾ?
ਸੌਂਦੇ ਵਾਲਾ ਤਾਂ ਇੱਕ ਦਾ
40 ਕਿਲੋ ਦੇ ਕਰੀਬ।
ਅੱਛਾ, ਮੀਟਿੰਗ
ਮੀਟਿੰਗ ਫਾਸਟ ਕਰਦਾ ਜੀ।
ਸੌਂਦੇ ਵਾਲਾ ਤਾਂ ਇੱਕ ਤਾਂ ਉਹ ਕੰਮ ਕਰਦਾ ਸੀ ਗੁਲਾਬ ਹੋਰੀ ਨੇ।
ਫਾਸਟ ਕਰਦਾ। ਰਿਜ਼ਲਟ ਕੀ ਹੈ ਇਹਦਾ?
ਰਿਜ਼ਲਟ ਇਹਦਾ ਜੀ 8 ਬੱਚਿਆਂ ਦਾ ਰਿਜ਼ਲਟ ਇਸ ਟਾਈਮ ਅਵੇਲੇਬਲ ਹੈਗਾ। ਉਸ ਵਿੱਚ ਉਹਨੇ 5 ਬੱਚੇ ਮਰ ਲਏ, 3 ਬੱਚੇ ਰਹੇ।
ਉਹ
ਹਾਂ ਜੀ,
ਓਕੇ, ਯਾਨੀ ਕਿ
ਜਿਹੜਾ ਬਹੁਤ
ਉਹਦੇ ਵਿੱਚ
8 ਬੱਚਿਆਂ ਦਾ ਰਿਜ਼ਲਟ
ਜ਼ਿਆਦਾ
5 ਮੇਲ ਸੀਗੇ
ਹੈਗਾ ਇਹਦਾ।
ਰੇਟ ਰੂਟ ਕੱਢੋ ਆਪਣੇ ਬੱਚੇ।
ਤਾਂ ਹਾਂ ਜੀ, 5 ਮੇਲ ਸੀ, 3 ਫੀਮੇਲ ਸੀ। ਉਹਨੇ ਇਸ ਟਾਈਮ ਉਹਦੇ ਕੋਲ 2 ਮੇਲ, 1 ਫੀਮੇਲ ਹੀ ਹੈ।
ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ 18,000 ਰੁਪਏ ਮੰਗਦੇ ਆ ਜੀ।
ਡਿਸਕਾਊਂਟ?
ਕੀ ਰੇਟ ਰੂਟ ਕੀ ਹੈ, ਮੈਨੂੰ ਇਹ ਦੱਸ ਦਿਓ ਪਹਿਲਾਂ।
ਡਿਸਕਾਊਂਟ ਕਰ ਦਾਂਗੇ, ਘਰ ਆ ਸਕਦੇ।
ਹਾਂ, ਕਰਨਾ ਚਾਹੀਦਾ।
ਜ਼ਰੂਰ ਜੀ। ਫੀਮੇਲ
ਵਧੀਆ ਗੱਲਬਾਤ। ਹੋਰ ਕੀ ਹੈ?
ਹੋਰ ਆਪਣੇ ਕੋਲ ਕਲਚਰ ਦਾ ਸਟਾਰਟ ਹੈ ਜੀ।
ਇਹ ਵੀ ਸੇਲ ਤੇ ਹੈ?
ਕਿੰਨੇ ਮਿਲਣੇ, ਕਿੰਨੇ ਫੀਮੇਲ?
ਹਾਂਜੀ, ਇਹ ਵੀ ਸੇਲ 'ਚ ਹੈ। ਇਹ ਵੀ ਸਟਾਰਟ ਹੈਗਾ, ਇਹ ਵੀ ਮੀਟਿੰਗ ਆ।
ਕਿੰਨੀ ਏਜ ਹੈ ਇਹਦੀ?
ਇਹਦੀ 15 16 ਸਾਲ, 15 16 ਮਹੀਨਿਆਂ ਦਾ ਜੀ।
ਪੈਸੇ ਲੂ
15-16 ਮਹੀਨਿਆਂ ਦਾ।
ਹਾਂ ਜੀ।
ਦਿਖਾਈ ਯਾਰ, ਉਹ ਪੈਰ ਨਾ, ਹਾਂ ਪਰੇ ਰੱਖ। ਅੱਛਾ, ਇਹ 15 ਮਹੀਨਿਆਂ ਦਾ।
ਹਾਂ ਜੀ ਹਾਂ।
ਇਹਦੀ ਕੀ ਡਿਮਾਂਡ ਹੈ?
ਇਹਦੀ 6500 ਰੁਪਏ ਮੰਗਦੇ ਆ ਜੀ।
ਆ ਦਿਖਾਈ ਇਹਦਾ ਇੱਧਰ ਨੂੰ।
ਹਾਂ,
ਇਹਦਾ ਕੀ ਰਿਜ਼ਲਟ ਹੈ ਇਹਦਾ?
ਇਹ ਅੱਗੇ ਨਹੀਂ ਹੋਣੀ, ਅਸੀਂ ਆਪ ਖੁਦ ਫਰੈਸ਼ ਕੀਤਾ, ਮੈਂ ਕਿ ਫਰੈਸ਼ ਸੀਗਾ ਇਹ ਕੁੱਤਾ, ਅਸੀਂ ਆਪ ਮੀਟਿੰਗ ਚਾਲੂ ਕੱਢਿਆ ਗਾ ਇਹ।
ਓਕੇ
ਹਾਂ, ਇਹਦੇ ਕੁੱਤੀਆਂ ਰਹਿ ਪਈਆਂ, ਮੈਂ ਕਿ ਰਹਿ ਉਹਦੇ 25 ਚਾਰ 30 ਦੇ ਇੱਕ ਮਹੀਨਾ ਰਹਿ ਗਿਆ ਕੁੱਤੀਆਂ।
ਓਕੇ, ਰਿਜ਼ਲਟ ਮੰਨ ਲਓ ਤੁਸੀਂ ਦੇਖਿਆ ਨਹੀਂ ਹਜੇ।
ਹਾਂ ਜੀ, ਦੇਖਿਆ ਨਹੀਂ ਹੈਗਾ ਕੁੱਤੀਆਂ, ਹਾਂ ਪਰ ਹੈਗੀਆਂ ਨੇ, ਕਨਸੀਵ ਨੇ ਕੁੱਤੀਆਂ ਜੀ।
ਠੀਕ ਹੈ, ਇਹਦਾ 6500 ਮੰਗਦੇ। ਠੀਕ ਹੈ, ਮੰਨ ਲਓ ਇਹ ਹੈ ਵੀ ਜਿਹਨੂੰ ਕੋਈ ਰਹਿ ਗਈਆਂ।
ਹਾਂ ਜੀ ਹਾਂ। ਹਾਂ ਜੀ ਹਾਂ, ਇਹ ਜਾਂਦੀ ਆ, ਉਹਨਾਂ ਨੇ ਅਲਟਰਾਸਾਊਂਡ ਕਰਾ ਲਈ ਸੀ।
ਠੀਕ ਹੈ, ਆਪਣੇ ਮੋਬਾਈਲ ਨੰਬਰ ਦਿਓਗੇ?
ਹਾਂਜੀ ਹਾਂਜੀ, 7814749697, 7814749697।
ਰਿਪੀਟ ਕਰੋ। ਲੋਕੇਸ਼ਨ?
ਲੋਕੇਸ਼ਨ ਕਾਤਰੋਂ ਆ ਜੀ ਪਿੰਡ। ਹਾਂ ਜੀ ਹਾਂ, ਧੂਰੀ ਲਾਗੇ ਜੀ।
ਲੋਕੇਸ਼ਨ ਕਾਤਰੋਂ। ਲੈ ਬਾਈ ਦੁਬਾਰੇ ਦਿਖਾ ਦੇ ਇੱਕ ਵਾਰੀ। ਆ ਦੇਖੋ, ਇਹਨਾਂ ਦੇ ਆ ਦੋਨੋਂ ਮੇਲ ਨੇ ਤੇ ਸਟੱਡ ਦੋਨੋਂ ਬਕਾਊ ਨੇ ਇਹ। ਕਿਸੇ ਨੂੰ ਜ਼ਰੂਰਤ ਹੈ, ਬਾਈ ਦਾ ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰੋ, ਇਹ ਤੁਸੀਂ ਪਰਚੇਜ ਕਰ ਸਕਦੇ ਹੋ। ਠੀਕ ਆ ਵੀਰੇ, ਓਕੇ, ਚੱਲਦੇ ਹਾਂ, ਧੰਨਵਾਦ ਜੀ।
ਠੀਕ ਹੈ ਜੀ।
ਆ ਬਈ ਕਿੰਨਾ ਹੀ ਪਾ ਦੋ ਮੈਨੂੰ ਲੱਗਦਾ ਉਹ ਕਹਿੰਦਾ ਬੋਲਦੀ ਮੈਂ ਭਾਈ ਵੀ ਆਪਣਾ ਕੋਈ
ਕੋਈ ਗੱਲ ਨਹੀਂ, ਨੰਬਰ ਮੈਂ।
ਵਿੱਚ ਖੜਾ ਥੋੜਾ
ਆ ਜਾਓ ਅੱਗੇ।
ਲੈ ਵੀ ਆਹ ਦਿਖਾ, ਇਹ ਕਿਹੜੇ ਬੱਚੇ ਨੇ ਬਾਈ? ਇਹ
ਇਹ ਗੱਦੀ dog ਹੈ ਜੀ।
ਗੱਦੀ dog. ਇਹਦੇ ਮਾਪੇ ਤੁਹਾਡੇ ਕੋਲੇ ਨੇ?
ਹਾਂਜੀ ਹਾਂ।
ਮਦਰ ਆਈ ਆਪਣੇ ਕੋਲ ਇਹਨਾਂ ਦੇ।
ਅੱਛਾ, ਮੀਟਿੰਗ ਬਾਹਰੋਂ ਲਈ ਹੈ।
ਹਾਂਜੀ ਹਾਂਜੀ, ਇਹ ਆਪਣੇ ਨਾਲ ਹੀ ਪਿੰਡ ਦੇ ਲਵੇ ਹੈਗਾ ਮੁੰਡੇ ਕੋਲ ਹੀ, ਉੱਥੇ ਲੈ।
ਓਕੇ, ਕਿੰਨੀ ਏਜ ਹੋ ਗਈ ਇਹਨਾਂ ਦੀ?
ਇਹ 35 ਕੁ ਦਿਨ ਦੇ ਨੇ ਬੱਚੇ।
ਜਿਹੜੀ ਕੁਆਲਿਟੀ ਦੀ ਗਾਰੰਟੀ ਹੈ ਤੁਹਾਡੀ ਵੀ
ਹਾਂਜੀ ਹਾਂ,
ਇਨ ਫਿਊਚਰ ਦੀ ਗਾਰੰਟੀ
ਪਿਓਰ ਹੋਣਗੇ?
ਪੂਰੀ ਕੁਆਲਿਟੀ।
ਹੈ ਜੀ ਆਪਣੀ, ਇਨ ਫਿਊਚਰ ਦੀ ਜੀ।
ਹਾਂਜੀ ਹਾਂਜੀ।
ਆਹ ਦੇਖੋ ਵੀ ਬੱਚੇ ਚੈੱਕ ਕਰੋ ਗੱਦੀ ਦੇ। ਏਜ ਕਿੰਨੀ ਹੋ ਗਈ ਇਹਨਾਂ ਦੀ?
35 ਕੁ ਦਿਨ ਦੇ ਬੱਚੇ ਨੇ ਜੀ।
35 ਕੁ ਦਿਨ ਦੇ ਬੱਚੇ ਨੇ।
ਹਾਂਜੀ ਹਾਂਜੀ।
ਹਾਈਟ ਕਿੰਨੀ ਕਰ ਜਾਣਗੇ ਇਹ?
ਹਾਈਟ ਹੁੰਦੀ ਹੈ ਜੀ ਇਹਨਾਂ ਦੀ 1.5 ਫੁੱਟ 2 ਫੁੱਟ ਵਾਂਗੂ ਐਡੇ ਐਡੇ ਉੱਚੇ ਹੋ ਜਾਂਦੇ ਨੇ ਐਡੇ ਐਡੇ ਜੀ।
ਅੱਛਾ,
ਹਾਂ, ਹੁੰਦੇ ਹੀ ਘੱਟੋ ਘੱਟ 30 ਮੰਨ ਕੇ ਚਲੋ, 30 ਇੰਚ ਤਾਂ ਮੰਨ ਕੇ ਚਲੋ।
ਜਿਹੜੇ ਇਹਦੀ ਮਾਦਰ ਤੁਹਾਡੇ ਕੋਲ, ਇਹਦੀ ਕਿੰਨੀ ਹਾਈਟ ਹੈ?
ਹਾਂਜੀ ਹਾਂ, ਉਹਦੀ ਹੈਗੀ ਹੈ ਜੀ 2 ਫੁੱਟ।
2 ਫੁੱਟ ਆ, ਯਾਨੀ ਕਿ 24 24 ਇੰਚ, ਠੀਕ ਹੈ।
ਹਾਂਜੀ ਹਾਂਜੀ ਹਾਂ, ਐਡੇ ਐਡੇ ਹੋ ਜਾਂਦੀ ਹੈ।
ਤੇ ਮੇਲ ਦੀ ਤਾਂ ਜ਼ਿਆਦਾ ਹੁੰਦੀ ਹੈ।
ਹਾਂ, ਮੇਲ ਦੀ ਥੋੜ੍ਹੀ ਜ਼ਿਆਦਾ ਹੋ ਜਾਂਦੀ ਜੀ।
ਮੇਲ ਦੀ ਜ਼ਿਆਦਾ ਹੁੰਦੀ,
ਠੀਕ ਹੈ। ਕੀ ਡਿਮਾਂਡ ਕਰੀਏ ਇਹਦੀ?
ਡਿਮਾਂਡ ਇਹਦੀ ਮੇਲ ਦੀ 35 ਆਹ 15,000 ਰੁਪਏ ਜੀ, ਤੇ 12,000 ਰੁਪਏ ਦੀ ਫੀਮੇਲ ਦੇ ਦਾਂਗੇ ਜੀ।
ਫੀਮੇਲ 12,000 ਦੇ ਦਾਂਗੇ।
ਠੀਕ ਹੈ।
ਹਾਂਜੀ,
ਡਿਸਕਾਊਂਟ ਹੈਗਾ ਇਹਦੇ ਤੇ?
ਥੋੜਾ ਬਹੁਤਾ ਕਰ ਦਾਂਗੇ ਕਰ।
ਡਿਸਕਾਊਂਟ ਕੋਈ ਗੱਲ ਨਹੀਂ ਜੀ, ਕਰ ਦਾਂਗੇ ਜੀ।
ਇਹਦਾ ਸੁਭਾਅ ਕਿੱਦਾਂ ਦਾ ਹੁੰਦਾ ਬਾਈ?
ਸੁਭਾਅ ਇਹਦਾ ਵਧੀਆ ਹੁੰਦਾ ਜੀ, ਬਾਕੀ ਰਾਖੀ ਵਾਸਤੇ ਬਹੁਤ ਵਧੀਆ ਜੀ।
ਠੀਕ ਹੁੰਦਾ ਜੀ, ਰਾਖੀ ਰੁਖੀ ਵਾਸਤੇ ਗਾਰਡ dog ਵਾਸਤੇ ਬਹੁਤ ਵਧੀਆ ਨੇ ਜੀ।
ਘਰੇ ਪਾਲਣ ਵਾਲਾ ਕਿਵੇਂ ਆ? ਕਈ ਵਾਰੀ ਕੋਈ
ਹਾਂਜੀ ਹਾਂ, ਰਾਖੀ ਵਾਸਤੇ ਜਿਹੜੇ ਜੀ
ਰੱਖ ਸਕਦੇ ਹਾਂ, ਕੋਈ ਦਿੱਕਤ ਨਹੀਂ ਜੀ, ਰੱਖ ਸਕਦੇ ਤੁਸੀਂ।
ਘਰੇ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਜੀ।
ਇਹਨਾਂ ਨੂੰ ਪਹਾੜਾਂ 'ਚ, ਪਹਾੜੀ ਏਰੀਏ 'ਚ, ਹਿਮਾਚਲ 'ਚ ਬਹੁਤ ਰੱਖਦੇ ਨੇ, ਜਿੱਥੇ ਠੰਡ ਹੁੰਦੀ ਹੈ ਜੀ, ਉੱਥੇ ਬਹੁਤ ਜ਼ਿਆਦਾ ਲੋਕ ਇਹਨੂੰ ਪਸੰਦ।
ਅੱਛਾ, ਇਹ ਉਹ ਨੇ ਜਿਹਨੂੰ ਕਹਿੰਦੇ ਨੇ ਪਹਾੜੀ ਗੱਦੀ।
ਹਾਂ, ਪਹਾੜੀ ਗੱਦੀ ਜੀ,
ਪਹਾੜੀ ਗੱਦੀ। ਹਾਂਜੀ ਹਾਂ।
ਠੀਕ ਹੈ।
ਹਾਂ, ਗਾਰਡ dog ਹੁੰਦੇ ਨੇ ਜੀ ਇਹ।
ਤੁਸੀਂ ਹਿਮਾਚਲ ਤੋਂ ਲਏ ਸੀਗੇ?
ਨਹੀਂ ਜੀ, ਮੈਂ ਇੱਥੇ ਲਈ ਸੀਗੀ ਫੀਮੇਲ ਜੀ।
ਆਪਣੇ ਲੋਕਲ ਹੀ ਮਿਲ ਜਾਂਦੇ ਨੇ ਹੁਣ ਤਾਂ ਜੀ।
ਅੱਛਾ, ਫਿਰ ਤਾਂ ਉਹ ਪੱਧਰ ਲੈਂਡ ਵਾਲੀ ਗੱਦੀ ਹੈ ਤੁਹਾਡੇ ਕੋਲੇ, ਜੇ ਤਾਂ ਪਹਾੜ ਚ ਆਈ ਨਹੀਂ, ਮੈਂ ਵੀ ਕਹਿੰਦਾ ਬਈ ਪਹਾੜੀ ਗੱਦੀ ਦੇ ਬੱਚੇ ਨੇ, ਹਨਾ।
ਹਾਂਜੀ ਹਾਂ, ਇੱਥੋਂ ਮਿਲ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਇਹ ਇਹਨਾਂ ਦੀ ਵੈਕਸੀਨੇਸ਼ਨ ਵਗੈਰਾ ਕਰਕੇ ਦਓਗੇ?
ਹਾਂਜੀ ਹਾਂਜੀ ਹਾਂਜੀ, ਓਕੇ ਕਰਕੇ ਦਵਾਂਗੇ।
ਕਰ ਦਾਂਗੇ ਜੀ, ਫਿਲਹਾਲ ਹੋ ਗਏ ਇਹਨਾਂ ਦੀ ਕਰਨ ਵਾਲੇ।
ਅੱਛਾ, ਇਹ ਇੱਕ ਜਿਵੇਂ ਕੁੱਤਿਆਂ ਨੂੰ ਬਿਮਾਰੀਆਂ ਬਹੁਤ ਪੈ ਜਾਂਦੀਆਂ ਨੇ, ਬਾਹਲੀ ਦਵਾਈ ਬੂਟੀ ਜੀ ਚੱਲਦੀ ਹੁੰਦੀ ਹੈ।
ਇਹਨਾਂ ਨੂੰ ਨਹੀਂ ਪੈਂਦੀ, ਇਹਨਾਂ ਨੂੰ ਬਿਮਾਰੀ ਨਹੀਂ
ਨਹੀਂ ਨਹੀਂ ਨਹੀਂ
ਇਹਨਾਂ ਨੂੰ ਆਪਾਂ ਦੇਖਿਆ ਕੁੱਤਿਆਂ ਨੇ ਤਾਂ ਕਾਲਸਾ ਭਰੀ ਪਈ ਹੁੰਦੇ ਨੇ।
ਪੈਂਦੀ ਜੀ। ਨਹੀਂ ਨਹੀਂ ਜੀ, ਇਹਨਾਂ ਨੂੰ ਬਿਮਾਰੀ ਨਹੀਂ ਪੈਂਦੀ ਜੀ।
ਨਹੀਂ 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 ਨਹੀਂ, ਇਹਨਾਂ ਨੂੰ ਬਿਮਾਰੀ ਬੁਰੀ ਬਹੁਤ ਘੱਟ ਪੈਂਦੀ ਹੈ।
ਅੱਛਾ, ਮਤਲਬ ਇਹਨੂੰ ਕੀ ਖੁਰਾਕ ਵਗੈਰਾ ਕੀ ਦੇਣਾ ਪੈਂਦਾ?
ਖੁਰਾਕ ਜੀ ਜਿਹੜਾ ਮਰਜ਼ੀ ਕੋਈ ਪਾਓ ਜੀ, ਮੀਟ ਪਾਓ, ਪੈਡਾਗਿਰੀ, ਚਿਕਨ ਚੁਕਨ ਦੇ ਸਕਦੇ ਜੀ ਆਪਾਂ।
ਬਾਕੀ ਚਿਕਨ ਚੁਕਨ ਦੇ ਸਕਦੇ ਜੀ ਤੁਸੀਂ। ਹਾਂ,
ਮਤਲਬ ਤੁਹਾਡੇ ਮੇਲ ਇਹਦੀ ਡਾਈਟ ਕਿੰਨੀ ਕੁ ਹੋ ਜਾਂਦੀ ਹੈ ਬੱਚੇ ਦੀ?
ਡਾਈਟ ਤਾਂ ਇਹਨੂੰ ਜਿੰਨੀ ਮਰਜ਼ੀ ਪਾਉਂਗੇ ਜੀ, ਉਨੀ ਖਾਈ ਜਾਊਗਾ ਜੀ,
ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ।
ਕੋਈ ਹਿਸਾਬ ਕਿਤਾਬ ਜਿੰਨੀ ਮਰਜ਼ੀ ਦੇ ਲਓ ਜੀ।
ਕੋਈ ਇਹਦਾ ਹਿਸਾਬ ਕਿਤਾਬ ਨਹੀਂ ਜੀ।
ਜਿੱਦੇ ਭੁੱਖਾ ਰਹਿ ਗਿਆ ਉਹਨਾਂ ਲੱਤ ਫੜ ਲੇ।
ਹਾਂਜੀ ਹਾਂ। ਨਹੀਂ ਨਹੀਂ
ਨਹੀਂ ਨਹੀਂ ਨਹੀਂ, ਇਹ ਗਾਰਡ dog ਹੁੰਦੇ ਨੇ ਜੀ, ਬਿਲਕੁਲ ਹੁੰਦੇ ਫਰੈਂਡਲੀ ਹੁੰਦੇ ਜੀ।
ਠੀਕ ਹੈ। ਮਤਲਬ ਘਰ ਦੇ ਜਿਹੜੇ ਜਿਨ੍ਹਾਂ ਨੇ ਪਾਲਿਆ ਹੁੰਦਾ ਉਹਨਾਂ ਨੂੰ ਤਾਂ ਨਹੀਂ ਵੱਢਦੇ ਇਹ?
ਨਹੀਂ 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 ਨਹੀਂ,
ਨਹੀਂ ਨਹੀਂ, ਉਹਨਾਂ ਨਹੀਂ ਵੜਦੇ।
ਠੀਕ ਆ, ਉਹ ਤਾਂ ਵਧੀਆ ਹੈ।
ਕਦੇ ਵੀ ਇਦਾਂ ਦੀ ਕੋਈ ਦਿੱਕਤ ਨਹੀਂ ਆਈ ਜੀ ਵੀ ਮਾਲਕ ਨੂੰ ਪੈ ਗਈ ਹੋਣੀ।
ਆਹ ਸਾਰੇ ਬੱਚੇ ਦਿਖਾਈ ਯਾਰ, ਆਹ ਦੇਖੋ, ਇੱਕੋ ਹੀ ਮਦਰ ਦੇ ਨੇ ਸਾਰੇ ਇਹ।
ਹਾਂਜੀ ਹਾਂਜੀ,
ਹਾਂਜੀ, ਇੱਕੋ ਮਦਰ ਦੇ ਨੇ।
ਲੈ ਕਰੋ ਬਾਈ ਕੁਆਲਿਟੀ ਚੈੱਕ। ਬਾਈ ਆਪਣਾ ਮੋਬਾਈਲ ਨੰਬਰ ਬੋਲੀ।
81464 ਜੀ, 36486 ਜੀ।
ਇੱਕ ਵਾਰੀ ਹੋਰ ਬੋਲ ਦਿਓ।
81464 36486।
ਲਓ ਵੀ ਕਿਸੇ ਨੂੰ ਪਹਾੜੀ ਗੱਦੀ ਚਾਹੀਦੀ ਆ, ਦੇਖੋ ਕੁਆਲਿਟੀ ਤੁਸੀਂ ਚੈੱਕ ਕਰ ਲਓ। ਕਿਸੇ ਨੂੰ ਵਧੀਆ ਲੱਗਦੇ ਆ ਨਾ, ਵੀਡੀਓ ਤੋਂ ਨੰਬਰ ਲੈ ਕੇ ਮਾਰੋ ਕਾਲ ਤੇ ਪਰਚੇਜ਼ ਕਰ ਸਕਦੇ ਹੋ। ਲੋਕੇਸ਼ਨ ਕੀ ਹੈ ਤੁਹਾਡੀ?
ਲੋਕੇਸ਼ਨ ਸਮਾਣਾ ਜੀ।
ਲੋਕੇਸ਼ਨ ਸਮਾਣੇ ਦੀ ਜੀ।
ਹਾਂਜੀ
ਲਓ ਜੀ, ਬਾਈ ਦਾ ਨੰਬਰ ਕਰੋ ਨੋਟ। ਪਹਾੜੀ ਗੱਦੀ ਦੇ ਬੱਚੇ ਨੇ ਇਹਨਾਂ ਕੋਲੇ, 35 ਦਿਨਾਂ ਦੇ ਹੋ ਗਏ।
ਹਾਂਜੀ ਹਾਂ, 35 ਦਿਨ।
ਲਓ ਜੀ, 35 ਦਿਨਾਂ ਦੇ ਹੋ ਗਏ, ਘਰ ਦੇ ਇਹਨਾਂ ਦੇ ਬੱਚੇ ਹੈਗੇ, ਵਧੀਆ ਲੱਗਦੇ ਨੇ ਤਾਂ ਤੁਸੀਂ ਪਰਚੇਜ਼ ਕਰ ਸਕਦੇ ਹੋ। ਠੀਕ ਆ,
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ।
ਹੋਰ ਅਬ ਤਾਂ ਨਹੀਂ ਜੀ ਮੇਰੇ ਖੋਲ ਕੇ ਰੱਖੋ, ਤੁਸੀਂ ਦਿਖਾਓ ਤਾਂ ਸਹੀ ਬੱਚੇ ਤੁਹਾਨੂੰ ਕਿੰਨੇ ਦਿਨਾਂ ਦੇ ਨੇ।
ਮੈਂ ਤਾਂ ਉਹੀ ਚੱਕਦਾ ਇਹਦਾ ਭੁੱਲ ਜਾਂਦਾ। ਠੀਕ ਹੈ, ਇਹਦਾ ਪਰਚਾ ਆਹ ਦਿਖਾ ਕੇ, ਆਹ ਦਿਖਾ, ਆਹ ਡੱਬ ਖੜਬੇ ਜੀ ਤੁਹਾਡੇ ਵੀਰੇ। ਇਹ ਕਿੱਥੋਂ ਆਏਗੇ?
ਹਾਂਜੀ ਹਾਂਜੀ ਜੀ। ਆਪਣਾ ਮਾਖਾ ਪਿੰਡ ਹੈ ਜੀ।
ਰਾਮਪੁਰ ਮਾਖਾ।
ਨਹੀਂ, ਮਾਖਾ ਚਹਿਲਾਂ ਜੀ।
ਇਹ ਹੋਰ ਹੈ ਕੋਈ
ਮਾਖਾ ਚਹਿਲਾਂ ਬਸ ਆਹ ਪਿੰਡ ਨਾਲ ਹੀ ਹੈ।
ਆਵਾਜ਼ ਕਾਹਤੋਂ ਨਹੀਂ ਆ ਰਹੀ?
ਇੱਥੇ?
ਆਵਾਜ਼ ਚੈੱਕ ਕਰੋ।
ਅੱਛਾ, ਆਹ ਦਿਖਾ ਕਲੀਅਰ, ਤੂੰ ਆਹ ਦਿਖਾ, ਕੋਈ ਨਾ ਇਧਰ ਆਉਣ।
ਚਲੋ ਬੋਲੋ ਪਹਿਲਾਂ ਤੁਸੀਂ।
ਲੈ ਬਾਈ, ਤੁਹਾਨੂੰ ਆਹ ਪੱਪੀ ਦਿਖਾਉਂਦੇ ਆ, ਬਹੁਤ ਡੱਬ ਖੜੱਬੇ ਜੀ। ਇਹ ਲਾਈਵ ਚੱਲ ਰਿਹਾ ਵੀਰੇ।
ਖਰਗੋਸ਼ਾਂ ਵਰਗੇ ਨੇ।
ਆਹ ਦੇਖੋ, ਖਰਗੋਸ਼ ਜੀ ਨੇ, ਕਰ ਲਓ ਚੈੱਕ ਕਰ ਲਓ। ਆਹ ਦੇਖੋ, ਇਹ ਕਿਹੜੀ ਲਾਈਨ ਦੇ ਬੱਚੇ ਨੇ?
ਸਿੱਟ ਜੀ ਹੈ ਜੀ, ਇਹਦਾ ਸਿੱਟ ਜੀ।
ਉਹ ਤਾਂ ਬਰੀਡ ਹੈ, ਬਲੱਡ ਲਾਈਨ ਕਿਹੜੀ ਇਹਨਾਂ ਦੀ?
ਹਾਂਜੀ ਹਾਂਜੀ ਹਾਂਜੀ। ਬਲੱਡ ਲਾਈਨ ਇਹਨਾਂ ਦੀ ਹੈਗੀ ਹੈ ਜੀ
ਲਿਖੀ ਹੈ?
ਲਿਖੀ ਨਹੀਂ ਹੈਗੀ।
ਕਈ ਵਾਰੀ ਹੁੰਦਾ ਹੈ।
ਨਹੀਂ ਨਹੀਂ,
ਹੋਰ ਕਿਸੇ ਅੱਲਾ ਲਿਖਿਆ ਦੀ ਕਿਤੇ ਨਾ, ਅਸੀਂ ਬੱਕਰਾ ਦੇਖਿਆ ਜੀ।
ਹੋਰ ਨਹੀਂ ਹੈਗੀ, ਮੈਂ ਸਿੱਟ ਦੂੰਗੀ।
ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ ਵੀਰੇ। ਕਿੰਨੇ ਦਿਨਾਂ ਦੇ ਹੋ ਗਏ ਇਹ?
ਇਹ 2.5 ਮਹੀਨਿਆਂ ਦੇ ਨੇ।
2.5 ਮਹੀਨੇ ਦੇ ਹੋ ਗਏ। ਮੇਲ ਫੀਮੇਲ ਕੀ ਨੇ?
ਆਹ ਮੇਰਾ ਹੀ, ਉਹ ਫੀਮੇਲ ਆ।
ਉਹ ਇਹਦੀ ਕੀ ਡਿਮਾਂਡ ਹੈ?
ਇਹਦੀ 13 ਹੀ।
13।
ਹਾਂਜੀ,
ਡਿਸਕਾਊਂਟ
ਬਸ ਡਿਸਕਾਊਂਟ ਹੀ ਲੈਣ ਦੇਣ।
ਆਇਆ ਕਿਉਂ ਕਰਦਾ ਯਾਰ, ਹੱਦ ਹੋ ਗਈ, ਏਡੀ ਦੂਰੋਂ ਆਏ ਸੀ ਕਰਦੇ ਹਨਾ।
ਕੋਈ ਗੱਲ ਨਹੀਂ, ਲੈਣ ਵਾਲੇ ਨੂੰ ਕੋਈ ਗੱਲ ਨਹੀਂ, ਲੈਣ ਵਾਲੇ ਵੱਲੋਂ ਦੇ ਦਾਂਗੇ।
ਉਹ ਲਾਈਵ ਚੱਲ ਰਿਹਾ, ਤੈਨੂੰ ਬਹੁਤ ਜਣੇ ਦੇਖ ਰਹੇ ਹੋਣਗੇ। ਅੱਛਾ, ਕਰ ਦੋਗੇ ਡਿਸਕਾਊਂਟ?
ਹਾਂਜੀ ਹਾਂਜੀ,
ਕਿੰਨਾ ਕੁ ਕਰ ਦੋਗੇ? ਕਿੰਨਾ ਕਰ ਦੋਗੇ ਨਾ?
ਕਰਦਾ ਹੀ, ਕੋਈ ਗੱਲ ਨਹੀਂ, ਲੈਣ ਵਾਲੇ ਨੂੰ ਲੈਣ ਵਾਲੇ।
ਅੱਛਾ, ਫੀਮੇਲ ਦਾ ਕੀ ਪ੍ਰਾਈਸ ਹੈ?
ਫੀਮੇਲ ਦਾ ਆਪਾਂ 10 ਰੱਖਿਆ ਹੋਇਆ।
10।
ਹਾਂਜੀ, 2.5 ਮਹੀਨਿਆਂ ਦੀ ਆ, ਵੈਕਸੀਨ ਹੋ ਜੂ ਜੀ।
ਠੀਕ ਹੈ। ਕਈ ਵਾਰੀ ਅਗਲਾ ਕਹਿੰਦਾ ਸਾਡੇ ਕੋਲੇ ਪਹੁੰਚਾ ਦਿਓ, ਭੇਜ ਦੋਗੇ?
ਭੇਜ ਦਾਂਗੇ ਜੀ, ਭੇਜ ਦਾਂਗੇ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਕੰਮ ਤਾਂ ਇਹ ਭਾਜੀ ਆਪਾਂ ਨੇ ਸ਼ੌਂਕੀਆ ਰੱਖੇ ਹੋਏ ਨੇ ਵੈਸੇ ਮਤਲਬ ਕਿ, ਹਾਂ ਘਰੇ ਨਹੀਂ, ਉੱਦਾਂ ਆਪਾਂ ਮਤਲਬ ਕਿ ਕੋਈ ਆਪਣਾ ਉਹ ਨਹੀਂ ਹੈਗਾ ਗਾ, ਇਹਨਾਂ ਤੋਂ ਵੀ ਪੈਸੇ ਕਮਾਈਏ ਆਪਾਂ ਜਰੀਏ ਨਹੀਂ ਹੈਗਾ।
ਅਸੀਂ ਘਰੇ ਉਹ ਨਹੀਂ ਕੰਮ ਕਰਦੇ। ਅੱਛਾ, ਮੈਨੂੰ ਤਾਂ ਲੱਗਦਾ ਤੂੰ ਪੈਸੇ ਕਮਾਉਣਾ।
ਨਹੀਂ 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 ਬਈ, ਮੈਂ ਕੰਮ ਤਾਂ ਮੇਰਾ ਸਟੂਡੀਓ ਦਾ ਹੀ ਆ।
ਦੰਦ ਸੋਨੇ ਦਾ ਲਵਾ ਰੱਖਿਆ ਤੈਂ। ਆਹ ਦੇਖ, ਆਹ ਤਾਂ ਦਿਖਾਈ ਯਾਰ, ਸੋਨੇ ਦਾ ਦੰਦ ਲਾ ਰੱਖਿਆ ਨੇ। ਆਹ ਦੇਖ, ਹੋਰ ਲੈ, ਮੈਨੂੰ ਤਾਂ ਲੱਗਦਾ ਪੂਰੀ ਕਮਾਈ ਕਰਦਾ ਬੰਦਾ, ਮੇਰੇ ਤੋਂ ਤਾਂ ਲੱਗਿਆ ਨਹੀਂ ਹੈਗਾ ਯਾਰ, ਮੈਂ ਬੁੜਾ ਹੋ ਗਿਆ।
ਨਹੀਂ ਨਹੀਂ, ਉਹ ਤਾਂ ਆਪਦੇ ਆਪਦੇ ਸ਼ੌਂਕ ਹੁੰਦੇ ਨੇ।
ਨਹੀਂ ਯਾਰ, ਸ਼ੌਕ ਨਹੀਂ, ਪੈਸੇ ਨਾਲ ਦੰਦ ਲੱਗਦਾ, ਸ਼ੌਕ ਨਾਲ ਤਾਂ ਸ਼ੌਕ ਤਾਂ ਮੈਨੂੰ ਬਥੇਰੇ ਹੋਣਗੇ।
ਨਹੀਂ, ਪੈਸੇ ਨਾਲ।
ਚਲੋ ਠੀਕ ਹੈ। ਤੇ ਮੋਬਾਈਲ ਨੰਬਰ ਬੋਲੀ ਮਾੜਾ, ਲਾਈਵ ਚੱਲ ਰਿਹਾ,
ਮੋਬਾਈਲ ਨੰਬਰ ਹੈਗਾ ਜੀ ਆਪਣਾ 99142 17571 ਜੀ।
ਰਿਪੀਟ ਕਰ ਦਿਓ।
99142 17571 ਜੀ।
ਤੇ ਲੋਕੇਸ਼ਨ ਕੀ ਆਪਣੀ?
ਲੋਕੇਸ਼ਨ ਆਪਣੀ ਪਿੰਡ ਮਾਖਾ ਚਹਿਲਾਂ ਜੀ, ਮਾਨਸਾ ਦੇ ਵਿੱਚ ਹੀ ਪੈਂਦਾ।
ਠੀਕ ਹੈ।
ਹਾਂਜੀ,
ਲੈ ਬਾਈ, ਕਿਸੇ ਨੂੰ ਜ਼ਰੂਰਤ ਆ, ਮਾਖਾ ਚਹਿਲਾਂ ਬਾਈ ਮਾਨਸਾ ਜ਼ਿਲ੍ਹੇ ਦੇ ਵਿੱਚ ਹੀ ਆ ਨਾ। ਤੇ ਆਹ ਸਿੜਜੂ ਦੇ ਬੱਚੇ ਨੇ, ਦੇਖੋ ਬਹੁਤ ਪਿਆਰੇ ਪਿਆਰੇ ਨੇ। ਤੇ ਤੁਸੀਂ ਇਹਨਾਂ ਦਾ ਨੰਬਰ ਲੈ ਕੇ ਕਾਲ ਕਰ ਸਕਦੇ ਹੋ ਤੇ ਪਰਚੇਜ ਕਰ ਸਕਦੇ ਹੋ। ਠੀਕ ਆ ਵੀਰੇ, ਧੰਨਵਾਦ ਤੇਰਾ। ਬਹੁਤ ਸੋਹਣੇ ਬੱਚੇ ਨੇ ਯਾਰ, ਚੱਲਦੇ ਰਹਿੰਦਾ ਹੁੰਦਾ, ਬਹੁਤ ਵਧੀਆ ਬੱਚੇ ਨੇ।
ਕੋਈ ਗੱਲ ਨਹੀਂ।
ਠੀਕ ਆ। ਫੀਮੇਲ ਘਰ ਦੀ ਵਾ ਕਿ ਦੋਨੇ ਕਰਦੇ ਨੇ?
ਹਾਂਜੀ, ਫੀਮੇਲ ਘਰ ਦੀ ਘਰ ਦੀ ਨੇ।
ਆਹ ਇਹਦਾ ਕੋਟ ਕਿੱਡਾ ਕਿੱਡਾ ਹੋ ਜਾਣਾ?
ਹੋਰ ਇਹਦਾ ਮੈਂ ਤੁਹਾਨੂੰ ਮਾਰ ਦਿਖਾ ਦਿੰਦਾ।
ਦਿਖਾਈ।
ਆਹ ਤਾਂ ਮਦਰ ਹੈ ਜੀ ਇਹਨਾਂ ਦੀ। ਹਾਈਟ ਵੀ ਕੋਈ ਜ਼ਿਆਦਾ ਨਹੀਂ ਹੈਗੀ ਇਹਨਾਂ ਦੀ, ਬਸ ਹਾਈਟ
ਨਾ ਸੋਹਣੇ, ਉਹ ਤਾਂ ਬੱਚੇ ਦੱਸਦੇ ਸੋਹਣੇ ਆ। ਇਹਦਾ ਫਾਦਰ ਕਿੱਥੇ ਆ?
ਆ ਦਿੰਦਾ ਤੁਹਾਨੂੰ।
ਉਹ ਵਾਈਟ ਜਿਹਾ
ਬਸ ਇਹ ਤਾਂ ਸੇਮ ਹੈ।
ਦੋ ਹੀ ਬੱਚੇ ਸੀਗੇ, ਦੋ ਹੀ ਦਿੰਦੀ ਹੈ।
ਹਾਂਜੀ, ਦੋ। ਨਹੀਂ, ਵੱਧ ਦੇ ਦਿੰਦੀ ਹੈ ਜੀ, ਉਹ ਤਾਂ ਬਸ ਇੱਕ ਹੀ ਫਸਟ ਪਹਿਲਾ ਸੂਆ ਸੀ ਜੀ ਉਹਦਾ, ਤਾਂ ਕਰਕੇ ਛੋਟੀ ਭਰਾ ਦੀ ਸੀ, 8 ਕੁ ਮਹੀਨੇ ਦੀ ਭਰਾ ਸੀ।
ਓਕੇ, ਗਾਹਾਂ ਨੂੰ ਵੱਧ ਦੇਣੀ ਆ, ਛੋਟੀ ਭਰਾ। ਕੀ ਬਣਿਆ ਬਾਈ? ਇੱਕ ਮਿੰਟ ਕਲੀਅਰ ਮਾੜਾ ਕੋਈ ਉਧਰ ਘੁਮਾ ਦੇ।
ਚਲੋ ਚਲੋ, ਇੱਧਰ ਅੱਗੇ ਆ ਜਾਓ।
ਹੈਲੋ।
ਉਹ ਬਸ।
ਸਾਰੀ ਫੀਡ ਕੱਢਦੀ ਵੀਰੇ।
ਆ ਕਿਹੜੀ ਬਰੀਡ ਹੈ?
ਰੋਡ ਵੀਲਰ ਜੀ।
ਰੌਟਵੀਲਰ। ਖਾ ਜੂ ਵੱਡੇ। ਦੇਖੋ ਕਿਵੇਂ ਨਵਾਬ ਬਣਿਆ ਬੈਠਾ ਬਾਈ, ਰੋਹਬ ਦੇਖੋ।
ਜਗਪਾਲ ਮਾਸਟਰ ਜੀ ਨੂੰ ਬੇਨਤੀ ਹੈ ਕਿ ਸ਼ੋਅ ਰਿੰਗ ਨੰਬਰ 1 ਦੇ ਵਿੱਚ ਆਉਣ ਦਾ ਕਰਦੇ। ਜਗਪਾਲ ਮਾਸਟਰ ਜੀ ਨੂੰ ਬੇਨਤੀ ਹੈ, ਸ਼ੋਅ ਵਾਲਾ ਰਿੰਗ ਨੰਬਰ 1 ਦੇ ਵਿੱਚ ਆਉਣ ਦਾ ਕਰਦੇ।
ਕਿੱਥੋਂ ਆਏ ਆਪਾਂ?
ਆਪਣਾ ਪਿੰਡ ਰੌਂਤਾ, ਮੋਗਾ ਜ਼ਿਲ੍ਹਾ ਜੀ।
ਲਓ ਜੀ, ਰੌਂਤੇ ਵਾਲੇ ਬਾਈ ਨੂੰ ਮਿਲੋ ਤੁਸੀਂ। ਪਹਿਲਾਂ dog ਦਿਖਾਓ। ਇਹਨੂੰ ਕਿਵੇਂ ਲੈ ਕੇ ਆਏ ਤੁਸੀਂ, ਸੇਲ ਕਰਨ ਵਾਸਤੇ?
ਨਹੀਂ ਜੀ, ਇਹ ਵੈਸੇ ਆਪਾਂ ਕੋਈ ਹਾਂਜੀ ਦਿਖਾਉਣ ਵਾਸਤੇ ਜੀ।
ਅੱਛਾ, ਦਿਖਾਉਣ ਵਾਸਤੇ। ਠੀਕ ਹੈ। ਆ ਲਓ ਜੀ, ਪਹਿਲਾਂ ਬੱਚਾ ਦੇਖੋ ਇਹਨਾਂ ਦਾ। ਇਹੋ ਜਿਹੇ ਬੱਚੇ ਹੁੰਦੇ ਆ ਤੁਹਾਡੇ ਕੋਲੇ?
ਹਾਂਜੀ, ਬੱਚੇ ਹੁੰਦੇ ਜੀ।
ਕੱਢੋ ਬੱਚੇ ਕਿਹੜੇ ਤੁਹਾਡੇ ਕੋਲ ਇਹੋ ਜਿਹੇ, ਦਿਖਾਇਓ ਕਰਾਂ।
ਬੱਚੇ ਆਪਣੇ ਕੋਲ ਹੈਗੇ ਪਏ ਜੀ।
ਤੇ ਬੱਚੇ ਦਿਖਾਉਣੇ ਆ ਤੁਹਾਨੂੰ। ਆਹ ਇੱਕ ਕਾਲਾ ਚੱਕੋ, ਕਾਲੇ ਦੀ ਵੀ ਡਿਮਾਂਡ ਹੁੰਦੀ ਹੈ ਕਈ ਵਾਰੀ, ਕਹਿੰਦੇ ਵੀ ਕਾਲਾ ਬੱਚਾ ਚਾਹੀਦਾ ਸੀ ਸਾਨੂੰ। ਆਹ ਲਓ ਜੀ। ਅੱਛਾ, ਬੱਚੇ ਉਹਦੇ ਨੇ ਇਹ?
ਨਹੀਂ ਜੀ, ਆਹ ਹੋਰ dog ਦੇ ਬੱਚੇ ਜੀ।
ਇਹ ਕਿਹਦਾ?
ਇਹਦਾ ਆਪਣੇ ਘਰੇ ਸਟੱਡ ਆ, ਉਹਦੇ ਬੱਚੇ ਆ, ਉਹ ਬੱਚੇ ਉਹਦੇ ਹੋਰ ਦੇ।
ਓਕੇ, ਉਹਦੇ ਬੱਚੇ ਹੈਗੇ ਉਹਦੇ ਆਪਣੇ ਕੋਲੇ?
ਉਹ ਇਸ ਟਾਈਮ ਆਪਣੇ ਕੋਲ ਇੱਥੇ ਬੱਚਾ ਹੀ ਨਹੀਂ ਜੀ।
ਠੀਕ ਆ, ਇਹ ਹੋਰ ਸਟੱਡ ਦੇ ਨੇ।
ਹਾਂਜੀ, ਆਹ ਹੋ ਗਿਆ 3.75 ਮੰਥ ਦਾ ਜੀ, ਆਹ 3.5 ਮੰਥ ਦੀ ਜੀ।
ਏਜ ਕਿੰਨੀ ਹੋ ਗਈ ਇਹਨਾਂ ਦੀ? ਇਹ ਫੀਮੇਲ ਹੈ?
ਦੋਨੇ ਫੀਮੇਲ ਹੈ ਜੀ, ਦੋਨੇ ਫੀਮੇਲ ਆ।
ਦੋਨੇ ਫੀਮੇਲਾਂ ਨੇ। ਕੀ ਡਿਮਾਂਡ ਹੈ ਇਹਨਾਂ ਦੀ?
ਜਿਹੜੀ ਆ ਬਲੈਕ ਵਾਲੀ ਆ ਜੀ, ਇਹਦਾ 8000 ਰੁਪਈਆ ਹੈਗਾ, ਇਹਦਾ ਹੈਗਾ 9000 ਰੁਪਈਆ ਜੀ।
ਇਹਦਾ 9000।
ਹਾਂਜੀ
ਇਹਦਾ ਰੇਟ ਜ਼ਿਆਦਾ ਆ
ਹਾਂਜੀ, ਇਹ ਸਾਈਜ਼ ਵਿੱਚ ਵੀ ਜ਼ਿਆਦਾ ਛੋਟੀ ਹੋਊਗੀ ਉਹ ਵੀ ਜੀ। ਹਾਂਜੀ, ਥੋੜ੍ਹਾ ਕੁਆਲਿਟੀ ਦਾ ਵੀ ਫਰਕ ਪਏਗਾ।
ਸਾਈਜ਼ 'ਚ ਛੋਟੀ ਹੋਊ। ਇਹਨਾਂ ਦੀ ਵੈਕਸੀਨੇਸ਼ਨ ਕਰਕੇ?
ਹਾਂਜੀ, ਵੈਕਸੀਨੇਸ਼ਨ ਹੋਈ ਹੈ।
ਓਕੇ, ਤੇ
ਵੈਕਸੀਨੇਸ਼ਨ ਆਪਾਂ ਜੋ ਬੱਚਾ ਘਰੇ ਹੁੰਦਾ, ਆਪਾਂ ਜ਼ਿਆਦਾਤਰ ਆਪ ਹੀ ਕਰਦੇ ਵੈਕਸੀਨੇਸ਼ਨ।
ਇਹਨੂੰ ਡਾਈਟ ਕੀ ਦੇ ਰਹੇ ਹੋ ਹੁਣ?
ਇਹਨੂੰ ਬਸ ਫੀਡ ਖਾਂਦੇ ਆ, ਦਹੀਂ ਫੀਡ ਖਾ ਲੈਂਦੇ ਨੇ।
ਦਹੀਂ ਵੀ ਖਾਂਦੇ ਆ।
ਹਾਂਜੀ
ਠੀਕ ਹੈ ਜੀ, ਆਪਣੇ ਆਪ ਖਾਂਦੇ ਆ ਨਾ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਡਿਸਕਾਊਂਟ ਹੋਊ ਥੋੜਾ ਮੋਟਾ?
ਹਾਂਜੀ, ਜਿਹੜਾ ਤੁਹਾਡਾ ਚੈਨਲ ਦੇਖ ਕੇ ਆਪਾਂ ਨੂੰ ਕਾਲ ਕਰੂਗਾ ਜੀ, ਠੀਕ ਨਾ, ਉਹਨੂੰ ਡਿਸਕਾਊਂਟ ਲਾਜ਼ਮੀ ਕਰਾਂਗੇ।
ਠੀਕ ਹੈ। ਆਹ ਚਿੱਟੇ ਦਿਖਾਈਓ, ਇਹ ਕਿਹੜੇ ਆ?
ਚਿੱਟੇ ਉਹ ਪਮੇਰੀਅਨ ਆ ਇੱਕ ਆਪਣੇ ਕੋਲ ਕਲਚਰ ਦੇ ਵਿੱਚ ਵੀ ਹੈਗਾ, ਕਲਚਰ ਦੇ ਵਿੱਚ ਆਪਣੇ ਕੋਲ ਆ ਪਿਆ ਜੀ, ਤੁਹਾਨੂੰ ਦਿਖਾਉਂਦੇ ਕਲਚਰ।
ਚਲ ਦਿਖਾ ਦਿਓ, ਦਿਖਾ ਦਿਓ। ਲਓ ਜੀ, ਇਹ ਕਲਚਰ ਦਾ ਹੈ? ਹਾਂ, ਇਹ ਕਿੰਨੀ ਏਜ ਹੋ ਗਈ ਦੀ?
ਆਹ ਬੱਚਾ ਹੋ ਗਿਆ ਜੀ ਅੱਜ 55 ਦਿਨਾਂ ਦਾ ਜੀ।
55 ਦਿਨਾਂ ਦਾ।
ਹਾਂਜੀ,
ਲੱਗਦਾ ਤਾਂ ਹੈ ਨਹੀਂ ਵੀ 55 ਦਿਨਾਂ ਦਾ ਹੋਊ ਇਹ। ਇਹਦਾ ਫਰ ਫਰ ਕਿੱਦਾਂ ਹੋਣਾ?
ਫਰ ਬਹੁਤ ਸੋਹਣੀ ਹੈ ਜੀ ਬਿਲਕੁਲ।
ਆਊਗਾ ਵਧੀਆ ਸਨੋ ਵਾਈਟ।
ਹਾਂਜੀ, ਫਰ ਸਨੋ ਵਾਈਟ ਬੱਚਾ ਬਿਲਕੁਲ, ਫਰ ਤਾਂ ਹੁਣ ਬਹੁਤ ਹੈ ਜੀ।
ਇਹਦੀ ਵੈਕਸੀਨ?
ਵੈਕਸੀਨੇਸ਼ਨ ਇਹਦੀ ਪੱਪੀ ਡੀਪੀ ਲੱਗੀ ਹੈ, ਇਹ ਦੂਸਰੀ ਲਾਉਣੀ ਹੈ।
ਓਕੇ, ਕਦੋਂ ਲਾਣੀ ਹੈ ਉਹ?
ਉਹ ਮੰਨ ਕੇ ਚਲੋ ਜੀ ਆਪਾਂ ਬਸ ਅੱਜ ਪੰਜ ਕੁ ਦਿਨ ਬਾਅਦ ਚ ਲਾ ਦੇਣੀ ਹੈ।
ਠੀਕ ਹੈ।
ਹਾਂਜੀ, ਇੱਕ ਲੱਗੀ ਹੋਈ ਇਹਦੀ।
ਇਹਦੀ ਕੀ ਡਿਮਾਂਡ ਹੈ?
ਇਹ ਹੈਗਾ 7500 ਰੁਪਏ।
7500 ਰੁਪਏ।
ਹਾਂਜੀ, ਆਲ ਇੰਡੀਆ ਡਿਲੀਵਰੀ ਹੋਊਗੀ ਜੀ।
ਤੇ ਡਿਲੀਵਰੀ ਕਰ ਦਿੰਦੇ ਇਹਨਾਂ ਦੀ ਜਿੱਥੇ ਮਰਜੀ? ਉਹਦਾ ਕੀ ਚਾਰਜ ਹੁੰਦਾ?
ਹਾਂਜੀ, ਡਿਲੀਵਰੀ ਦਾ ਚਾਰਜ ਐਕਸਟਰਾ ਹੋਊਗਾ ਜੀ।
ਠੀਕ, ਉਹਦਾ ਚਾਰਜ ਐਕਸਟਰਾ ਹੋਊ।
ਹਾਂਜੀ, ਜੋ ਬਸ ਕਿਲੋਮੀਟਰ ਦਾ ਪਤਾ ਲੱਗ ਜੂ, ਜੇ ਨੇੜਾ ਉਹਦਾ ਉਸ ਹਿਸਾਬ ਨਾਲ, ਜਿਹੜਾ ਦੂਰ ਆ ਉਹਦੇ ਉਸ ਹਿਸਾਬ ਨਾਲ।
ਠੀਕ ਹੈ। ਪਮੇਰੀਅਨ ਦਾ ਦਿਖਾਈਏ।
ਹਾਂਜੀ, ਪਮੇਰੀਅਨ ਦਾ ਦਿਖਾਉਂਦੇ। ਲਓ, ਆਹ ਪਮੇਰੀਅਨ ਆਹ ਹੈਗਾ ਗਾ 45 ਦਿਨ ਦਾ ਜੀ ਬੱਚਾ।
ਲਓ ਜੀ, ਇਹ ਕਿੰਨੀ ਏਜ ਦਾ ਜੀ ਇਹ?
ਆਹ 45 ਦਿਨ ਦਾ ਬੱਚਾ।
45 ਦਿਨ ਦਾ। ਵੈਕਸੀਨ ਹੋਈ ਹੈ ਜੀ?
ਇਹਦੀ ਪੱਪੀ ਡੀਪੀ ਲੱਗੀ ਹੈ, ਦੂਸਰੀ ਲੱਗਣੀ ਹੈ ਜੀ ਅੱਜ।
ਓਕੇ, ਕਦੋਂ ਲੱਗਣੀ ਹੈ ਦੂਸਰੀ?
ਉਹ ਭਾਵੇਂ 2 ਦਿਨ ਨੂੰ ਲਾ ਦੇ, 3 ਦਿਨ ਨੂੰ ਲਾ ਦੇ ਜੀ।
ਠੀਕ ਹੈ ਜੀ।
45 ਦਿਨ ਦਾ ਹੋ ਗਿਆ, 45 ਤੋਂ ਬਾਅਦ ਤਾਂ ਜੋ ਮਰਜ਼ੀ ਲਾ ਦੇ ਜੀ।
ਇਹਦੀ ਕੀ ਡਿਮਾਂਡ ਹੈ?
ਆਹ ਹੈਗਾ 4000 ਰੁਪਈਆ ਜੀ।
ਇਹ 4000 ਦਾ।
ਹਾਂਜੀ
ਠੀਕ ਹੈ ਜੀ। ਇਹਦੇ ਤੇ ਡਿਸਕਾਊਂਟ ਹੈ?
ਹਾਂਜੀ, ਇੱਥੇ ਡਿਸਕਾਊਂਟ ਲਾਈ ਕਰਾਂਗੇ ਜੀ।
ਹੋਊਗਾ।
ਹਾਂਜੀ, ਮੋਬਾਈਲ ਨੰਬਰ ਆਪਣਾ 99884 ਜੀ 13429, 8884134229।
ਠੀਕ ਆ, ਮੋਬਾਈਲ ਨੰਬਰ ਦੇ ਦਿਓ। ਰਿਪੀਟ ਕਰਿਓ।
ਪਿੰਡ ਰੌਂਤਾ, ਮੋਗਾ ਜ਼ਿਲ੍ਹਾ ਜੀ। YouTube channel ਵੀ ਹੈਗਾ ਆਪਣਾ ਜੀ, ਕਿਊਟ ਪੌਮ 29 ਦੇ YouTube channel ਹੈ ਜੀ ਆਪਣਾ।
ਓਕੇ, ਲਓ ਜੀ, ਕਿਸੇ ਨੂੰ ਜ਼ਰੂਰਤ ਆ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਬੱਚੇ ਪਰਚੇਜ ਕਰ ਸਕਦੇ ਹੋ।
ਹਾਂਜੀ ਹਾਂਜੀ, ਸਟੱਡ ਸਰਵਿਸ ਵੀ ਹੈਗੀ ਆਪਣੇ ਕੋਲੇ, ਟੋਆਏ ਦੀ ਸਟੱਡ ਹੈਗੀ ਆ ਸਰਵਿਸ ਹੈਗੀ, ਕਲਚਰ ਦੀ ਵੀ ਹੈਗੀ ਆ, ਪਮੇਰੀਅਨ ਦੀ ਵੀ ਹੈਗੀ ਆ ਤੇ ਸੈਟ ਦੀ ਵੀ ਹੈਗੀ ਆ।
ਠੀਕ ਆ ਜੀ, ਕਰ ਲਓ ਬਾਈ ਦਾ ਨੰਬਰ ਨੋਟ। ਧੰਨਵਾਦ ਜੀ। ਆਓ ਚੱਲੀਏ। ਉਹ ਤੈਨੂੰ ਠੰਡ ਲੱਗ ਗਈ, ਠੀਕ ਹੈ, ਮੈਂ ਕਹਿੰਦਾ ਆ ਦੀ
ਉਹਨੇ ਕਾਗਜ਼ ਆ ਮੈਂ ਆ ਲੈ
ਇਹ ਤੇ ਲਾਈਵ ਤੇ ਚੱਲ ਤਾਂ ਰਹੇ ਨੇ ਜੇ ਦੇਖੀ ਮੁੰਡਾ।
ਉਹ ਪਤਾ ਕੀ ਆ, ਮੇਰੇ ਕੋਲ ਤਾਂ ਦੂਜੀ ਚੱਲਦੀ, ਤਾਂ ਮੈਨੂੰ ਹਿਸਾਬ ਦੇ ਨਹੀਂ ਚੱਲ ਰਿਹਾ।
ਅੱਛਾ
ਅੱਛਾ, ਇਹ ਤੇ ਨਹੀਂ ਆ ਰਿਹਾ।
ਕਰ ਲੈ ਤੂੰ।
ਬੱਲੂ ਬੱਲੂ ਆਪਣਾ ਕੀ ਉਹਦਾ ਨਾਮ ਹੁਣ
ਬੱਲੂ तुम्हारी जेब से बराबर।
ਉਰੋਂ ਤਾਂ ਚੱਲ ਰਿਹਾ।
ਹੈਗਾ ਕਿਹੜਾ ਹੁਣ ਨਵੇਂ ਲਿਆ ਨਵੇਂ ਬੱਲੂ ਹੀ ਵੀਡੀਓ ਨਾਲ ਬਣ ਗਈ।
ਆਹ ਦੇਖੋ,
ਬੱਲੂ ਓਏ ਓਏ ਬੱਲੂ,
ਆਹ ਕਰ ਤੂੰ, ਸਾਰਿਆਂ ਨੂੰ ਦੱਸਣਾ ਚਾਹੀਦਾ। ਇੱਕ ਮਿੰਟ,
ਤੂੰ ਨਿਕਲ ਆਇਆ ਪਹਿਲੇ ਬਹਿ ਜਾ, ਪਹਿਲਾਂ ਨਿਕਲ ਦੱਸੂ।
ਇੱਕ ਮਿੰਟ ਖੜਿਆ ਕੱਟਦਾ ਕਿਉਂ?